ਸ਼੍ਰੀ ਚੰਦਰ ਗਊਸ਼ਾਲਾ ਡੇਰਾ ਨਿੰਮ ਵਾਲਾ, ਪਿੰਡ ਸ਼ੇਰੋਂ ਵਿਖੇ ਮੁੱਖ ਸੇਵਾਦਾਰ ਮਹਾਮੰਡਲੇਸ਼ਵਰ ਡਾਕਟਰ ਸਵਾਮੀ ਚੰਦਰ ਮੁਨੀ ਜੀ ਦੀ ਅਗਵਾਈ ਹੇਠ ਕਰਵਾਏ ਜਾ ਰਹੇ ਸ੍ਰੀਮਦ ਭਾਗਵਤ ਸਪਤਾਹ ਗਿਆਨ ਜੱਗ ਦਾ ਆਰੰਭ ਅੱਜ ਅਲੌਕਿਕ ਕਲਸ਼ ਯਾਤਰਾ ਨਾਲ ਹੋਇਆ। ਇਸ ਸਬੰਧ ਵਿੱਚ ਅੱਜ ਪ੍ਰਾਚੀਨ ਡੇਰਾ ਨਿੰਮ ਵਾਲਾ ਹੰਦੂਪੱਤੀ ਤੋਂ ਕਲਸ਼ ਯਾਤਰਾ ਆਰੰਭ ਹੋਈ, ਜੋ ਕਿ ਪੂਰੇ ਨਗਰ ਦੀ ਪਰਿਕਰਮਾ ਕਰਕੇ ਗਊਸ਼ਾਲਾ ਸ਼ੇਰੋਂ ਵਿਖੇ ਸੰਪੰਨ ਹੋਈ। ਇਸ ਕਲਸ਼ ਯਾਤਰਾ ਵਿੱਚ ਇਲਾਕੇ ਭਰ ਦੀਆਂ ਸੈਂਕੜੇ ਬੀਬੀਆਂ ਨੇ ਉਤਸ਼ਾਹਪੂਰਵਕ ਹਿੱਸਾ ਲਿਆ। ਇਸ ਕਲਸ਼ ਯਾਤਰਾ ਦਾ ਨਗਰ ਦੇ ਵੱਖ-ਵੱਖ ਪੜਾਵਾਂ ਤੇ ਨਿੱਘਾ ਸਵਾਗਤ ਕੀਤਾ ਗਿਆ ਅਤੇ ਤਰ੍ਹਾਂ-ਤਰ੍ਹਾਂ ਦੇ ਲੰਗਰ ਲਗਾਏ ਗਏ। ਡਾਕਟਰ ਸਵਾਮੀ ਚੰਦਰ ਮੁਨੀ ਜੀ ਨੇ ਦੱਸਿਆ ਕਿ ਬ੍ਰਹਮਲੀਨ ਸੰਤਾਂ ਮਹਾਪੁਰਸ਼ਾਂ ਸੰਤ ਨਾਰਾਇਣ ਮੁਨੀ ਜੀ ਕਰੀਪੁਰ ਡੁੰਮ ਵਾਲੇ, ਸੰਤ ਜੋਗਿੰਦਰ ਮੁਨੀ ਜੀ, ਸੰਤ ਮਹੇਸ਼ ਮੁਨੀ ਜੀ ਬੋਰੇ ਵਾਲੇ, ਸੰਤ ਦੁੱਧਾਧਾਰੀ ਜੀ ਨਮੋਲ ਵਾਲੇ ਅਤੇ ਸੰਤ ਬਾਬੂ ਰਾਮ ਮੋਨੀ ਜੀ ਦੁਗਾਲ ਵਾਲਿਆਂ ਦੀ ਮਿੱਠੀ ਯਾਦ ਨੂੰ ਸਮਰਪਿਤ ਕਰਵਾਏ ਜਾ ਰਹੇ ਇਸ ਭਾਗਵਤ ਗਿਆਨ ਜੱਗ ਦੌਰਾਨ ਕਥਾਵਾਚਕ ਸੰਤ ਰਾਮਗਿਰ ਹਸਨਪੁਰ ਵਾਲੇ ਰੋਜ਼ਾਨਾ ਦੋ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਕਥਾ ਕਰਿਆ ਕਰਨਗੇ, ਜਿਸ ਦੇ ਭੋਗ ਛੱਬੀ ਮਾਰਚ ਨੂੰ ਪਾਏ ਜਾਣਗੇ। ਇਸ ਤੋਂ ਇਲਾਵਾ ਇਸ ਦੌਰਾਨ ਇੱਕੀ ਮਾਰਚ ਨੂੰ ਗਊਸ਼ਾਲਾ ਵਿਖੇ ਜੱਚਾ ਬੱਚਾ ਅਤੇ ਅੱਖਾਂ ਦਾ ਮੁਫਤ ਮੈਡੀਕਲ ਕੈਂਪ ਵੀ ਲਾਇਆ ਜਾ ਰਿਹਾ ਹੈ। ਇਸ ਕੈਂਪ ਦੌਰਾਨ ਔਰਤ ਰੋਗਾਂ ਦੇ ਮਾਹਰ ਡਾਕਟਰ ਸ਼ੈਲਜਾ ਜਿੰਦਲ, ਬੱਚਿਆਂ ਦੇ ਮਾਹਰ ਡਾਕਟਰ ਸ਼ਿਵ ਜਿੰਦਲ ਅਤੇ ਅੱਖਾਂ ਦੇ ਮਾਹਰ ਡਾਕਟਰ ਸੰਦੀਪ ਤਾਇਲ ਰੋਗੀਆਂ ਦੀ ਜਾਂਚ ਕਰਨਗੇ। ਇਸੇ ਤਰ੍ਹਾਂ ਛੱਬੀ ਮਾਰਚ ਨੂੰ ਦੰਦਾਂ ਦੀਆਂ ਬਿਮਾਰੀਆਂ ਦੇ ਮੁਫਤ ਕੈਂਪ ਦੌਰਾਨ ਡਾਕਟਰ ਸਾਹਿਲ ਗੁਪਤਾ ਅੱਖਾਂ ਦੇ ਰੋਗੀਆਂ ਦੀ ਜਾਂਚ ਕਰਨਗੇ। ਤੇਈ ਮਾਰਚ ਨੂੰ ਡੇਰਾ ਨਿੰਮ ਵਾਲਾ ਵਿਖੇ ਜਾਗਰਣ ਹੋਵੇਗਾ, ਜਿਸ ਵਿੱਚ ਪ੍ਰਭੂ ਇੱਛਾ ਤੱਕ ਭਗਵਾਨ ਦਾ ਗੁਣਗਾਨ ਕੀਤਾ ਜਾਵੇਗਾ। ਇਸ ਕਲਸ਼ ਯਾਤਰਾ ਦੌਰਾਨ ਪਿੰਡ ਵਾਸੀਆਂ ਵੱਲੋਂ ਹਾਰਦਿਕ ਸਵਾਗਤ ਕੀਤਾ ਗਿਆ, ਤਰ੍ਹਾਂ ਤਰ੍ਹਾਂ ਦੇ ਲੰਗਰ ਲਾਏ ਗਏ। ਵੱਡੀ ਗਿਣਤੀ ਵਿੱਚ ਇਲਾਕੇ ਦੀਆਂ ਸੰਗਤਾਂ ਨੇ ਪੂਰਨ ਉਤਸ਼ਾਹ ਪੂਰਵਕ ਹਿੱਸਾ ਲਿਆ। ਇਸ ਕਲਸ਼ ਯਾਤਰਾ ਦੇ ਵਿੱਚ ਸੰਤ ਮੱਖਣ ਮੁਨੀ ਜੀ ਕਰੀਪੁਰ ਡੁੰਮ ਵਾਲੇ, ਮਹੰਤ ਚੇਤਨ ਦਾਸ ਜੀ, ਸੰਤ ਮੋਹਨ ਦਾਸ ਜੀ ਸਤੌਜ ਵਾਲੇ, ਸੰਤ ਜਗਦੀਸ਼ ਗਿਰ ਜੀ ਛਾਹੜ ਵਾਲੇ, ਸੰਤ ਧਰਮ ਮੁਨੀ ਜੀ ਅਲਾਲ ਵਾਲੇ, ਸੰਤ ਰਾਮੇਸ਼ਵਰ ਦਾਸ ਡੇਰਾ ਢਾਬ ਵਾਲਾ ਸ਼ੇਰੋਂ, ਸੰਤ ਸੁਦਾਮਾਨੰਦ, ਪੰਡਤ ਦਰਸ਼ਨ ਰਾਮ ਅਤੇ ਕਾਸ਼ੀ ਜੀ ਤੋਂ ਪੰਡਤ ਮੰਡਲੀ ਤੋਂ ਇਲਾਵਾ ਹਜ਼ਾਰਾਂ ਦੀ ਗਿਣਤੀ 'ਚ ਸ਼ਰਧਾਲੂ ਹਾਜ਼ਰ ਸਨ।
ਹਰਿ ਓਮ ਜੈ ਜਗਦੀਸ਼ ਜਨੋਂ ਕੇ ਸੰਕਟ ਦਾਸ ਜਨੋਂ ਕੇ ਅਵਗੁਣ ਬੰਸਰੀ ਵਾਲਾ ਦੂਰ ਕਰੇ। ਹਰਿ ਓਮ ਜੈ ਜਗਦੀਸ਼ ਹਰੇ। ਜੋ ਧਿਆਵੇ ਫਲ ਪਾਵੇ, ਦੁਖ ਵਿਨਸੇ ਮਨ ਕਾ, ਸੁਆਮੀ ਦੁਖ ਵਿਨਸੇ ਮਨ ਕਾ, ਸੁਖ ਸੰਪਤੀ ਘਰ ਆਵੇ, ਸੁਖ ਆਨੰਦ ਘਰ ਆਵੇ, ਕਸ਼ਟ ਮਿਟੇ ਤਨ ਕਾ। ਹਰਿ ਓਮ ਜੈ ਜਗਦੀਸ਼ ਹਰੇ। ਮਾਤ ਪਿਤਾ ਤੁਮ ਮੇਰੇ, ਸ਼ਰਨ ਗਹੂੰ ਮੈਂ ਕਿਸ ਕੀ, ਸੁਆਮੀ ਸ਼ਰਨ ਪੜੂੰ ਮੈਂ ਕਿਸ ਕੀ। ਤੁਮ ਬਿਨ ਔਰ ਨ ਦੂਜਾ, ਪ੍ਰਭੂ ਬਿਨ ਔਰ ਨ ਦੂਜਾ, ਆਸ ਕਰੂੰ ਮੈਂ ਜਿਸ ਕੀ। ਹਰਿ ਓਮ ਜੈ ਜਗਦੀਸ਼। ਤੁਮ ਪੂਰਨ ਪਰਮਾਤਮਾ ਤੁਮ।